ਕਿ ਪੱਗਾਂ 'ਚ ਕਿੱਲਾਂ ਨਹੀਂ ਲੱਗੀਆਂ ਹੁੰਦੀਆਂ, ਇਹ ਪੱਗਾਂ ਲੱਥਦੀਆਂ ਵੀ ਨੇ ਅਤੇ ਵੱਜਦੀਆਂ ਵੀ ਨੇ। ਇਹ ਉਹਦੀ ਮਾਨਸਿਕਤਾ ਜਿਹੜੀ ਆ, ਸੋਚ ਆ ਜਿਹੜੀ ਐਡੀ ਗਿਰੀ ਔਰ ਘਟੀਆ। ਇਹ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ ਔਰ ਇਹ ਦਸਤਾਰ ਹਿੰਦੁਸਤਾਨ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਇਹ ਦਸਤਾਰ ਨੂੰ ਲੋਕੀ ਸਤਿਕਾਰ ਦਿੰਦੇ ਨੇ। ਤੋ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਇਹ ਆਦਮੀ ਨੇ ਜੋ ਕਿਹਾ ਕਿ ਕਿੱਲਾਂ ਨਹੀਂ ਠੁਕੀਆਂ, ਇਹ ਪੱਗਾਂ ਲੱਥਦੀਆਂ ਨੇ, ਇਹਦੇ 'ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜੁਰਅਤ ਨਾ ਕਰੇ। ਔਰ ਨਾਲ ਹੀ ਉਹਨਾਂ ਨੂੰ ਇਹ ਕਿਹਾ ਕਿ ਇਹਨੂੰ ਇੱਥੇ ਤਲਬ ਕੀਤਾ ਜਾਏ। ਪਰ ਮੈਨੂੰ ਲੱਗਦਾ ਕਿ ਉਹ ਪਹਿਲਾਂ ਹੀ ਨਾ ਉਹਦੀ ਪੱਗ ਆ ਅਤੇ ਨਾ ਮੇਰਾ ਖਿਆਲ ਦਾੜ੍ਹੀ ਆ, ਅਤੇ ਉਹਦੇ ਕਰਕੇ ਉਹਨੂੰ ਪ ਪੱਗ ਦੀ ਸਤਿਕਾਰ ਦਾ ਪਤਾ ਵੀ ਨਹੀਂ, ਉਹਨੂੰ ਗੁਰੂ ਦੇ ਸਤਿਕਾਰ ਦਾ ਪਤਾ ਹੀ ਨਹੀਂ। ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ, ਇਹ ਆਵਾਜ਼ਾਂ ਮਾਰਨੀਆਂ, ਓਏ ਆਪਣੀਆਂ ਪਛਾਣ ਕੇ ਲੈ ਜਾਓ। ਇਹ ਇੱਕ ਇਹੋ ਜਿਹੀ ਮਾਨਸਿਕਤਾ ਅਤੇ ਘਟੀਆ ਸੋਚ ਆ, ਇਹਦਾ ਸਾਰੇ ਹਿੰਦੁਸਤਾਨ ਦੇ ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ ਇਹਨੂੰ ਕੰਡੈਮ ਕਰਨ। ਨਾਲ ਮੈਂ ਵੇਖਿਆ ਕਿ ਜੋ WhatsApp ਦੇ ਉੱਤੇ ਜਾਂ WhatsApp ਜਾਂ ਤੁਹਾਡੇ ਚੈਨਲਾਂ ਦੇ ਉੱਤੇ ਜੋ ਕਮੈਂਟਸ ਵਿੱਚ ਆ ਰਹੇ ਨੇ, ਉਹ ਮੇਰਾ ਖਿਆਲ ਇੰਨੇ ਸ਼ਰਮਨਾਕ ਨੇ ਕਿ ਇਹੋ ਜਿਹੇ ਐਮ ਐਲ ਏ ਨੂੰ ਤਾਂ ਵੈਸੇ ਡੋਬ ਮਰਨਾ ਚਾਹੀਦਾ। ਮੈਂ ਕਦੀ ਵੀ ਉਹ ਜਦੋਂ ਵੀ ਕਦੇ ਬੋਲਦਾ ਮੈਨੂੰ ਬੋਲਣਾ, ਮੈਂ ਕਦੀ ਉਹਦੇ ਉਹਦਾ ਕਮੈਂਟ ਨਹੀਂ ਕਦੀ ਕੀਤੇ, ਪਰ ਅੱਜ ਮੇਰੇ ਦਿਲ ਨੂੰ ਠੇਸ ਪਹੁੰਚੀ। ਮੈਂ ਜਥੇਦਾਰ ਸਾਹਿਬ ਨੂੰ ਉੱਥੋਂ ਸਿੱਧਾ ਦਿੱਲੀ ਤੋਂ ਇੱਥੇ ਪਹੁੰਚਿਆ, ਪਾਰਲੀਮੈਂਟ ਛੱਡ ਕੇ ਪਹੁੰਚਿਆ, ਤਾਂ ਕਿ ਦੁਬਾਰਾ ਕੋਈ ਇਹੋ ਜਿਹੀ ਗੰਦੀ ਅਤੇ ਕੋਝੀ ਹਰਕਤ ਨਾ ਕਰ ਸਕੇ। ਉਹਨਾਂ ਬੇਨਤੀ ਕੀਤੀ ਕਿ ਇਹਦੇ 'ਤੇ ਸਖਤ ਕਾਰਵਾਈ ਕੀਤੀ ਜਾਏ। ਜਿਸ ਮੁੱਖ ਮੰਤਰੀ ਜੋ ਮੁੱਖ ਮੰਤਰੀ ਇਹ ਕਹਿੰਦਾ ਕਿ ਗੁਰਦੁਆਰਿਆਂ ਦੇ ਵਿੱਚ ਮੱਥਾ ਨਾ ਟੇਕੋ, ਇਹਨਾਂ ਨੂੰ ਆਪਣੇ ਆਪ ਪਤਾ ਚੱਲ ਜਾਏਗਾ, ਅਤੇ ਜੇ ਉਹੋ ਜਿਹਾ ਮੁੱਖ ਮੰਤਰੀ ਉਹੋ ਜਿਹੀ ਉਹਦੇ ਜਿਹੜੀ ਹੈਗੇ ਜਿਹੜੇ ਅੱਗੇ ਨੇ, ਜਿਹੋ ਜਿਹੇ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ, ਅਤੇ ਮੈਂ ਕਹਿੰਦਾ ਕਿ ਸਾਨੂੰ ਸਾਰਿਆਂ ਨੂੰ ਨਹੀਂ ਵੱਧ ਤੋਂ ਵੱਧ ਹੁਣ ਤੱਕ ਕਿਤੇ ਦਸ ਹਜ਼ਾਰ ਦਾ ਮੱਥਾ ਟੇਕਿਆ ਹੋਵੇਗਾ ਗੁਰਦੁਆਰੇ ਸਾਹਿਬ 'ਚ, ਉਹਨੂੰ ਦਸ ਹਜ਼ਾਰ ਰੁਪਈਆ ਮੈਂ ਭੇਜਦਾ ਕਿ ਸਾਡੇ ਗੁਰਦੁਆਰਾ ਸਾਹਿਬਾਨ ਨੂੰ ਜਿੱਥੇ ਅਸੀਂ ਦਸਵੰਧ ਕੱਢਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਦਸਵੰਧ ਨਿਕਲਦਾ ਆਇਆ, ਅਤੇ ਉਹਦੇ ਵਿੱਚ ਇਹੋ ਜਿਹੀ ਗੰਦੀ ਸ਼ਬਦਾਵਲੀ ਬੋਲਣੀ, ਜਿਸ ਗੁਰੂ ਨੇ ਸਾਨੂੰ ਇਹ ਇੱਥੇ ਖੜ੍ਹਾ ਕੀਤਾ, ਜਿਸ ਗੁਰੂ ਨੇ ਆਪਣੇ ਸਾਰਾ ਪਰਿਵਾਰ ਵਾਰ ਦਿੱਤਾ, ਸਰਬੰਸ ਦਾਨੀ ਕਿਹਾ ਗਿਆ, ਅੱਜ ਉਸੇ 'ਤੇ ਕਹਿਣਾ ਕਿ ਅਸੀਂ ਇੱਥੇ ਸਾਨੂੰ ਮੱਥਾ ਨਾ ਟੇਕੋ, ਇਹਨਾਂ ਨੂੰ ਪਤਾ ਲੱਗ ਜਾਏਗਾ। ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਨਿੰਦਣਯੋਗ ਨੇ। ਤੋ ਔਰ ਜੋ ਉਹਨੇ ਕਿਹਾ ਸੀ, ਜੋ ਕਿ ਦਾਮ ਛਾਮ ਜਿਹੜੇ ਕੀ ਪਤਾ ਨਹੀਂ ਕੀ ਕੀ ਬੋਲਿਆ ਕਿ ਉਹ ਦੰਡ ਭੇਦ ਭਾਵ ਡੰਗ ਸੋਟਾ, ਉਹਨੇ ਉਹਨੇ ਇਹੀ ਗੱਲ ਕਹੀ ਸੀ ਨਾ ਇਹ ਸਿਸੋਦੀਆ ਨੇ, ਉਹਦੇ ਆਕਾ ਨੇ ਜੋ ਗੱਲ ਕਹੀ ਉਹ ਇਹਨਾਂ ਨੇ ਪੂਰੀ ਕਰ ਦਿੱਤੀ ਆ। ਇਹ ਪੰਜਾਬ ਆ, Punjabi ਕਦੀ ਵੀ ਇਸ ਚੀਜ਼ ਨੂੰ ਨਹੀਂ ਬਰਦਾਸ਼ਤ ਕਰਨਗੇ। ਅਤੇ ਕਿਸੇ ਦੀ ਪੱਗ ਜਿਹੜੀ ਆ ਉਹ ਉਹਦੀ ਪੱਗ ਨਹੀਂ, ਉਹ ਸਾਰੇ ਪੰਜਾਬ ਦੀ ਪੱਗ ਆ। ਇਹ ਸਾਡੇ ਸਾਡਾ ਚਿੰਨ੍ਹ ਆ, ਸਾਡਾ ਨਿਸ਼ਾਨ ਆ, ਇਹ ਦਸਤਾਰ ਸਾਡੀ।